ਹਾਂਜੀ ਦੋਸਤੋ, ਅੱਜ ਇੱਕ interview ਸੁਣੀ ਮੈਂ, ਜਿਹਦੇ ਵਿੱਚ ਰਵਨੀਤ ਬਿੱਟੂ ਪੱਤਰਕਾਰ ਨੂੰ ਕਹਿ ਰਿਹਾ, ਕਹਿੰਦਾ ਮੈਂ ਮੁੱਖ ਮੰਤਰੀ ਨਾਲ ਡਿਬੇਟ ਕਰਨੀ ਹੈ, ਟਾਈਮ ਵੀ ਉਹਦਾ, ਥਾਂ ਵੀ ਉਹਦਾ, ਕਹਿੰਦਾ ਮੈਂ ਤਿਆਰ ਹਾਂ ਮੁੱਖ ਮੰਤਰੀ ਨਾਲ ਡਿਬੇਟ ਕਰਨ ਨੂੰ। ਮੈਂ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਇਸ ਬੰਦੇ ਨਾਲ ਕਿਸੇ ਡਿਬੇਟ 'ਚ ਨਹੀਂ ਬੈਠਣਾ, ਇਸ ਬੰਦੇ ਨਾਲ ਕੋਈ ਡਿਬੇਟ ਨਹੀਂ। ਜੇ ਡਿਬੇਟ ਕਰਨੀ ਹੈ, ਸੁਨੀਲ ਜਾਖੜ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ ਪੰਜਾਬ ਦਾ, ਉਹ ਬੈਠੇ, ਜਾਂ ਹਰਦੀਪ ਸਿੰਘ ਪੁਰੀ ਇੱਕ ਇਹਨਾਂ ਦਾ ਸੈਂਟਰ ਦਾ ਮਿਨਿਸਟਰ ਹੈ, ਉਹ ਬੈਠੇ, ਜਾਂ ਅਮਿਤ ਸ਼ਾਹ ਬੈਠੇ। ਇਸ ਬੰਦੇ ਨਾਲ ਕੋਈ ਆਪਾਂ ਗੱਲ ਨਹੀਂ ਕਰਨੀ, ਕਿਉਂਕਿ ਇਹਦਾ ਖਾਨਦਾਨ ਉਹ ਖਾਨਦਾਨ ਵਿੱਚੋਂ ਹੈ ਜਿਹਨੇ ਸਾਡੇ ਚੁਣ ਚੁਣ ਕੇ ਨੌਜਵਾਨ ਘਰਾਂ ਦੇ ਵਿੱਚੋਂ ਬੇਸ਼ੁਮਾਰ ਗਿਣਤੀ ਦੇ ਵਿੱਚ, ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਇਹਨੇ ਮਾਰਤੇ। ਮਾਝੇ ਦੇ ਪਿੰਡਾਂ ਦੇ ਵਿੱਚੋਂ 15-15 ਸਾਲ ਬਰਾਤ ਨਹੀਂ ਚੜ੍ਹੀ। ਇਹੋ ਜਿਹਾ ਇਹਦੇ ਦਾਦੇ ਦਾ ਤੇ KPS Gill ਦੀ ਜੋੜੀ ਸੀ। ਉਹਨਾਂ ਨੂੰ ਹੰਸਾਂ ਦੀ ਜੋੜੀ, ਜ਼ੁਲਮਾਂ ਦੀ ਜੋੜੀ ਕਹਿੰਦੇ ਸੀ ਲੋਕ। ਤੇ ਆਹ ਜਿਹੜਾ ਸੂਬੇ ਸਰਹੰਦ ਵਰਗੇ ਥਾਣੇਦਾਰ ਜਿਹੜਾ ਸੰਦੀਪ ਸੰਨੀ ਨੇ ਝੰਬਿਆ, ਗੁਰਬਚਨਾ ਮਾਨੋ ਚਾਹਲ ਤੇ ਇਹ ਸੂਬਾ ਸਰਹੰਦ ਥਾਣੇਦਾਰ, ਇਹ ਉਦੋਂ ਦੋਨੇ ਬੰਦੇ ਉਦੋਂ ਦੀ ਇਹ ਥਾਣੇਦਾਰ ਸੀ ਜਦੋਂ ਇਹਦਾ ਦਾਦਾ ਸੀਗਾ ਨਾ CM, ਉਦੋਂ ਇਹਨਾਂ ਨੇ ਸਾਡਾ ਜਿਹੜਾ ਪੰਜਾਬ ਦਾ ਹਾਲ ਕੀਤਾ ਹੈ, ਕਿਵੇਂ ਇਹਨਾਂ ਨੇ ਘਰਾਂ ਦੇ ਵਿੱਚ ਸੱਥਰ ਵਸਾਏ, ਨੌਜਵਾਨਾਂ ਨੂੰ ਚੁੱਕ ਚੁੱਕ ਕੇ ਘਰਾਂ ਦੇ ਵਿੱਚੋਂ ਇਹਨਾਂ ਨੇ ਮਾਰਨਾ, ਦਿਨ ਦਿਹਾੜੇ ਮਾਰਨਾ, ਤੇ ਨੂੰਹ ਸਹੁਰਿਆਂ ਨੂੰ ਨੰਗਿਆਂ ਕਰਕੇ ਉੱਤੇ ਪੱਗਾਂ ਸਿੱਟ ਲੈਣੀਆਂ ਜਿਪਸੀਆਂ ਦੇ ਵਿੱਚ। ਤੇ ਇਹੋ ਜਿਹਾ ਮੈਨੂੰ ਬੋਲਦੇ ਨੂੰ ਹੁਣ ਸ਼ਰਮ ਆਉਂਦੀ ਹੈ ਜਿਹੜਾ ਕੰਮ ਕੀਤਾ। ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਜਿਹੜੇ ਸੂਬੇ ਸਰਹੰਦ ਨੇ, ਜੀ ਸੰਧੂ ਨੇ ਦੋ ਜੀਪਾਂ ਨਾਲ ਬੰਨ੍ਹ ਕੇ ਉਹਨਾਂ ਦੀਆਂ ਲੱਤਾਂ ਆਪੋਜੀਟ ਜੀਪਾਂ ਤੋਰ ਕੇ, ਇੱਕ ਉਧਰ ਨੂੰ ਇੱਕ ਉਧਰ ਨੂੰ, ਬਾਬੇ ਕਾਰ ਸੇਵਾ ਵਾਲੇ ਚਰਨ ਸਿੰਘ ਨੂੰ ਵਿਚਾਲਿਓਂ ਦੋ ਫਾੜ ਕਰਤਾ ਸੀ। ਉਹ ਇਹਨਾਂ ਦਾ ਕੰਮ ਹੈ, ਇਸ ਲਈ ਇਹ ਡਿਬੇਟ ਦੇ ਵਿੱਚ ਬੈਠਣ ਦੇ ਕਾਬਲ ਨਹੀਂ। ਮੈਂ ਇਹਨੂੰ ਕਹਿਣਾ ਕਿ ਪਹਿਲਾਂ ਤੂੰ ਸਿੱਖਾਂ ਨੂੰ ਕੀ ਜਵਾਬ ਦੇ, ਪਹਿਲਾਂ ਗਲਤੀ ਮੰਨ ਪੰਜਾਬ ਤੋਂ। ਜਿਵੇਂ ਰਾਹੁਲ ਗਾਂਧੀ ਬਹੁਤ ਵੱਡਾ ਲੀਡਰ ਹੈ ਤੇਰੇ ਨਾਲੋਂ, ਉਹ ਵੀ ਮਾਫੀ ਮੰਗ ਕੇ ਗਿਆ ਅੰਮ੍ਰਿਤਸਰ ਆ ਕੇ, ਕਹਿੰਦਾ ਮੇਰੀ ਦਾਦੀ ਇੰਦਰਾ ਗਾਂਧੀ ਕੋਲੋਂ ਬੜੀ ਵੱਡੀ ਭੁੱਲ ਹੋਈ ਸੀ।
ਤੇ ਉਹ ਮਾਫੀ ਮੰਗ ਕੇ ਗਿਆ, ਮਨਮੋਹਨ ਸਿੰਘ ਨੇ ਮਾਫੀ ਮੰਗੀ, ਪ੍ਰਧਾਨ ਮੰਤਰੀ ਨੇ। ਤੇ ਜੇ ਉਹ ਮਾਫੀ ਮੰਗ ਸਕਦੇ ਐ ਤੇ ਤੂੰ ਮਾਫੀ ਕਿਉਂ ਨਹੀਂ ਮੰਗ ਸਕਦਾ? ਪਹਿਲਾਂ ਤੂੰ ਪੰਜਾਬ ਦੇ ਲੋਕਾਂ ਕੋਲੋਂ, ਜਿਨ੍ਹਾਂ ਦੇ ਪੁੱਤ ਮਾਰੇ ਐ, ਜਿਨ੍ਹਾਂ ਦੇ ਤੁਸੀਂ ਘਰ ਸੁੰਨੇ ਕਰਤੇ, ਪਹਿਲਾਂ ਮਾਫੀ ਮੰਗੋ, ਤਾਂ ਤੂੰ ਡਿਬੇਟ ਦੇ ਵਿੱਚ ਬੈਠਣ ਦੇ ਕਾਬਲ ਹੋਵੇਂਗਾ। ਨਹੀਂ ਤੂੰ ਡਿਬੇਟ ਦੇ ਵਿੱਚ ਬੈਠਣ ਦੇ ਕੋਈ ਕਾਬਲ ਨਹੀਂ। ਦੋਸਤੋ, ਫਰਵਰੀ 1992 ਦੇ ਵਿੱਚ ਇਹਦੇ ਦਾਦੇ ਦੀ ਸਰਕਾਰ ਬਣੀ ਸੀ। ਦਿੱਲੀ ਦੀ ਸਰਕਾਰ ਨੇ, ਨਰਸਿਮਹਾ ਰਾਓ ਨੇ ਜ਼ੋਰ ਲਾ ਕੇ ਇਹਨਾਂ ਨੂੰ ਬਣਾਇਆ ਸੀ। ਤੇ ਵੋਟ ਦੋਸਤੋ ਕਿੰਨੀ ਪਈ ਸੀ? 15%। ਸਿਰਫ 15% ਵੋਟ ਪਈ ਸੀ, ਕਿਉਂਕਿ ਦੂਜੀਆਂ ਸਾਰੀਆਂ ਪਾਰਟੀਆਂ ਨੇ ਬਾਈਕਾਟ ਕੀਤਾ ਹੋਇਆ ਸੀ। ਇਹਨਾਂ ਨੂੰ ਰਾਹ ਮਿਲ ਗਿਆ ਸੀ। ਇਹੋ ਹੀ ਸਾਡੀ ਸਿੱਖਾਂ ਦੀ ਸ਼ਾਇਦ ਸਭ ਤੋਂ ਵੱਡੀ ਭੁੱਲ ਸੀ, ਗਲਤੀ ਸੀ। ਅਸੀਂ ਮੈਦਾਨ ਖਾਲੀ ਛੱਡ ਬੈਠੇ। ਜੁਝਾਰੂ ਸਿੰਘਾਂ ਨੇ ਵੋਟਾਂ ਦਾ ਬਾਈਕਾਟ ਕਰ ਦਿੱਤਾ। ਬਾਈਕਾਟ ਕਰਕੇ ਇਹਨਾਂ ਬੁੱਚੜਾਂ ਨੂੰ ਮੌਕਾ ਮਿਲ ਗਿਆ। ਇਹ ਫਰਵਰੀ 1992 ਦੇ ਵਿੱਚ ਮੁੱਖ ਮੰਤਰੀ ਬਣ ਗਿਆ। ਦੋਸਤੋ, ਮੇਰੇ ਕੋਲ ਇੱਕ ਅੰਕੜਾ ਪਿਆ, ਖਾੜਕੂ ਲਹਿਰਾਂ ਦੇ ਅੰਗ ਸੰਗ ਅਜਮੇਰ ਸਿੰਘ ਦੀ ਆ ਕਿਤਾਬ ਪਈ ਹੈ, ਇਹਦੇ ਵਿੱਚ ਉਹਨੇ ਦਿੱਤਾ ਹੈ ਸਾਰਾ ਕੁਝ ਇਹਨਾਂ ਦੇ ਹਾਲ। 1992 ਦੇ ਵਿੱਚ ਦੋਸਤੋ 20,000 ਦਾ ਅੰਕੜਾ ਦਿੱਤਾ ਇਹਨਾਂ ਨੇ। ਕਹਿੰਦੇ 1992 ਦੇ ਵਿੱਚ ਇੱਕ ਸਾਲ ਦੇ ਵਿੱਚ ਜਦੋਂ ਇਹਦਾ ਦਾਦਾ ਮੁੱਖ ਮੰਤਰੀ ਬਣਿਆ, 20,000 ਨੌਜਵਾਨ ਮਾਰਿਆ। ਦੋਸਤੋ, 20,000 ਇਹਨਾਂ ਨੇ ਸਰਕਾਰੀ ਅੰਕੜਾ ਦਿੱਤਾ ਹੈ, ਘੱਟ ਤੋਂ ਘੱਟ ਦਿੱਤਾ ਹੈ ਕਿ ਲੋਕ ਕਿਤੇ ਭੜਕ ਨਾ ਜਾਣ। 20,000 ਅੰਕੜਾ ਇਹਨਾਂ ਨੇ ਉਹ ਦਿੱਤਾ ਹੈ ਜਿਹੜੇ ਜੁਝਾਰੂ ਸਿੰਘਾਂ ਦਾ ਲਹਿਰ ਦੇ ਵਿੱਚ ਨਾਂ ਸੀ। ਪਰ ਜਿਹੜਾ ਇਹਨਾਂ ਨੇ 25,000 ਲਵਾਰਸ ਲਾਸ਼ ਕਹਿ ਕੇ ਸਾੜਤੀ, ਜਸਵੰਤ ਸਿੰਘ ਖਾਲੜਾ ਨੇ ਜਿਹੜੀ ਰਿਪੋਰਟ ਕੱਢੀ ਸੀ 25,000 ਲਵਾਰਸ ਲਾਸ਼ ਦੀ, ਪੱਟੀ ਦੇ ਸ਼ਮਸ਼ਾਨ ਘਾਟ ਵਿੱਚ, ਤਰਨ ਤਾਰਨ ਦੇ ਸ਼ਮਸ਼ਾਨ ਘਾਟ 'ਚ, ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਇਹਨਾਂ ਨੇ ਲਵਾਰਸ ਕਹਿ ਕਹਿ ਲਾਸ਼ਾਂ ਸਾੜੀਆਂ। ਜਿਨ੍ਹਾਂ ਦੇ ਘਰ ਨੇੜੇ ਸੀ ਸ਼ਮਸ਼ਾਨ ਘਾਟਾਂ ਦੇ, ਜਿਨ੍ਹਾਂ ਦੀ ਜ਼ਮੀਨ ਨੇੜੇ ਸੀ, ਉਹ ਕਹਿੰਦੇ ਜਦੋਂ ਅਸੀਂ ਤੜਕੇ ਗੇਟ ਖੋਲ੍ਹਦੇ, ਜਦੋਂ ਜ਼ਮੀਨ 'ਚ ਗੇੜਾ ਮਾਰਨ ਜਾਂਦੇ, ਕਹਿੰਦੇ ਗਲੀਆਂ ਸੜੀਆਂ ਲੱਤਾਂ ਬਾਹਾਂ ਉੱਥੇ ਕੁੱਤੇ ਖਿੱਚੀ ਫਿਰਦੇ ਹੁੰਦੇ ਸੀ। ਦੋਸਤੋ, ਉਹ ਜਿਹੜੇ ਨੌਜਵਾਨਾਂ ਨੂੰ ਇਹ ਚੁੱਕ ਕੇ ਲਿਆਉਂਦੇ ਸੀ ਨਾ, ਕਿਸੇ ਦੇ ਕੇਸਰੀ ਪੱਗ ਬੰਨ੍ਹੀ ਮਿਲ ਗਈ, ਉਹ ਵੀ ਚੁੱਕ ਲਿਆ, ਕਿਸੇ ਦੇ ਦਾੜ੍ਹੀ ਮਿਲ ਗਈ, ਉਹ ਵੀ ਚੁੱਕ ਲਿਆ। ਤੇ ਜਿਹੜੇ ਜੁਝਾਰੂ ਸਿੰਘਾਂ ਦੇ ਰਿਸ਼ਤੇਦਾਰ ਸੀ, ਉਹ ਗਾਹਾਂ ਦੀ ਗਾਹਾਂ ਸਾਰੇ ਉਹ ਵੀ ਚੱਕ ਲਏ, ਕਿਉਂਕਿ ਇਹ ਨਫ਼ਰਤ ਪਾਉਣੀ ਚਾਹੁੰਦੇ ਸੀ ਲੋਕਾਂ ਦੇ ਵਿੱਚ ਵੀ ਜੁਝਾਰੂ ਲਹਿਰ ਮੁੜ ਕੇ ਨਾ ਉੱਠੇ।
ਤੇ ਦੋਸਤੋ, ਇਹਨਾਂ ਨੇ 20,000 ਦਾ ਅੰਕੜਾ, ਇਹ 25 ਦਾ ਇਹਦੇ ਵਿੱਚ ਖਾਲੜੇ ਵਾਲਾ ਜੋੜ ਲਓ, 45,000 ਨੌਜਵਾਨ ਬਣ ਗਿਆ ਇੱਕ ਸਾਲ ਦਾ। ਇਹਦੇ ਦਾਦੇ ਨੇ, ਜਿਹੜਾ ਰਿਕਾਰਡ ਦੇ ਵਿੱਚ ਹੈ, ਕਾਗਜ਼ਾਂ ਦੇ ਵਿੱਚ, ਆਹ ਕਿਤਾਬਾਂ ਦੇ ਵਿੱਚ ਦਰਜ ਹੈ, ਜਿਹੜਾ ਮਾਰਿਆ। ਇਹਦੀ ਮਾਫੀ ਪਹਿਲਾਂ ਕੌਣ ਮੰਗੂਗਾ? ਤੂੰ ਡਿਬੇਟ ਦੇ ਵਿੱਚ ਬੈਠਣ ਦੇ ਕਾਬਲ ਹੈਗਾ? ਆ ਪੜ੍ਹ ਪਹਿਲਾਂ ਕਿਤਾਬਾਂ, ਆ ਪੜ੍ਹ ਅਜਮੇਰ ਸਿੰਘ ਦੀ ਕਿਤਾਬ, ਤੈਨੂੰ ਪਤਾ ਲੱਗੂ। ਤੁਸੀਂ ਦਿੱਲੀ ਦੇ ਖਾਸ ਹੋ, ਤੈਨੂੰ ਹਰੇ ਹੋਏ ਨੂੰ ਕਿਉਂ ਬਣਾਤਾ ਸੈਂਟਰ ਦੇ ਵਿੱਚ ਮਿਨਿਸਟਰ? ਤੇਰੀ ਵਿੱਚ ਕੋਈ ਬਹੁਤੀ ਕਾਬਲੀਅਤ ਨਹੀਂ, ਤੂੰ ਕੋਈ ਸੁਤੰਤਰਤਾ ਸੰਗਰਾਮੀ ਨਹੀਂ ਰਿਹਾ, ਤੇਰੀ ਕੋਈ ਵੱਡੀ ਪ੍ਰਾਪਤੀ ਨਹੀਂ। ਪ੍ਰਾਪਤੀ ਤੇਰੀ ਇਹੋ ਹੀ ਹੈ ਕਿ ਤੂੰ ਬੇਅੰਤ ਸਿੰਘ ਦਾ ਪੋਤਾ ਹੈ, ਜਿਹਨੇ ਪੰਜਾਬ ਦੇ ਜਵਾਨੀ ਦਾ ਘਾਣ ਕੀਤਾ। ਤਾਂ ਕਰਕੇ ਤੈਨੂੰ ਆ ਕੁਰਸੀਆਂ ਦਿੱਲੀ ਅੱਜ ਤੱਕ ਦਿੱਲੀ ਦਿੰਦੀ ਤੁਰੀ ਆਉਂਦੀ ਹੈ। ਅੱਜ ਉਹ ਵੀ ਸਿੰਘ ਹੈ ਜਿਹੜੇ 30-30 ਸਾਲ ਤੋਂ ਜੇਲ੍ਹਾਂ ਵਿੱਚ ਰੁਲ ਰਹੇ ਹੈ। ਦੋਸਤੋ, ਇਹ ਜ਼ਬਾਨ ਦਾ ਕੱਚਾ ਬੰਦਾ ਹੈ, ਇਹ ਜ਼ਬਾਨ ਦੇ ਕੇ ਥਿੜਕਣ ਵਾਲਾ ਬੰਦਾ ਹੈ। ਬਾਣੀ ਕਹਿੰਦੀ ਹੈ, ਜਿਹੜਾ ਜ਼ਬਾਨ ਦੇ ਕੇ ਥਿੜਕ ਜੇ ਉਹਨੂੰ ਬੰਦਾ ਨਹੀਂ ਕਹਿੰਦੇ। ਇਹਨੂੰ ਬੰਦਾ ਨਾ ਆਖਿਆ ਕਰੋ। ਇਹ ਜ਼ਬਾਨ ਦੇ ਕੇ ਥਿੜਕਿਆ। ਇਹਨੇ ਖੇਤੀ ਕਾਨੂੰਨਾਂ ਵੇਲੇ ਕਿਹਾ ਦੋਸਤੋ, ਅਜੇ ਇੰਟਰਵਿਊਆਂ ਪਈਆਂ, ਕਹਿੰਦਾ ਜੇ ਮੋਦੀ ਸਾਹਿਬ ਖੇਤੀ ਕਾਨੂੰਨ ਵਾਪਸ ਲੈ ਲੇ ਤੇ ਮੈਂ ਬੰਦੀ ਸਿੰਘਾਂ ਦਾ ਵਿਰੋਧ ਨਹੀਂ ਕਰੂੰਗਾ। ਕਹਿੰਦਾ ਚਾਹੇ ਅੱਜ ਛੱਡ ਦੇਣ, ਮੈਂ ਕੋਈ ਵਿਰੋਧ ਨਹੀਂ ਕਰੂੰ। ਦੋਸਤੋ, ਖੇਤੀ ਕਾਨੂੰਨ ਤਾਂ ਵਾਪਸ ਕਰਾ ਤੇ ਲੋਕਾਂ ਨੇ ਸੰਘਰਸ਼ ਕਰਕੇ, ਦਿੱਲੀ ਦੇ ਉੱਤੇ ਦਾਬ ਪਾ ਕੇ, ਪਰ ਇਹ ਬੰਦਾ ਨਾਲ ਦੀ ਨਾਲ ਮੁੱਕਰ ਗਿਆ, ਨਾਲ ਦੀ ਨਾਲ ਜ਼ਬਾਨ ਤੋਂ ਥਿੜਕ ਗਿਆ। ਬਾਅਦ ਵਿੱਚ ਆ ਕੇ ਕਹਿੰਦਾ ਮੈਂ ਘੰਟਾ ਵੀ ਕਹਿੰਦਾ ਬੰਦੀ ਸਿੰਘਾਂ ਨੂੰ ਬਾਹਰ ਨਹੀਂ ਜਾਣ ਦਿੰਦਾ। ਹੁਣ ਦੋਸਤੋ ਫੇਰ ਦੁਬਾਰੇ ਕਹੀ ਜਾਂਦਾ ਹੈ, ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ। ਇਸ ਲਈ ਇਹ ਬੰਦਾ ਜਾਣ ਬੁੱਝ ਕੇ ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਦਾ ਹੈ, ਇਹਦਾ ਖਾਨਦਾਨ ਛਿੜਕਦਾ ਹੈ। ਇਸ ਲਈ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਹਦੇ ਨਾਲ ਬੰਦੇ ਨਾਲ ਜੇ ਤੂੰ ਡਿਬੇਟ ਦੇ ਵਿੱਚ ਬੈਠੇਗਾ, ਸਾਰੀ ਸਿੱਖ ਕੌਮ ਤੇਰੇ ਨਾਲ ਨਾਰਾਜ਼ ਹੋਊਗੀ, ਕਿਉਂਕਿ ਇਹ ਬੰਦੇ ਦਾ ਸਟੇਟਸ ਨਹੀਂ। ਤੈਨੂੰ ਮੁੱਖ ਮੰਤਰੀ ਬਣਾਇਆ ਹੈ ਵੋਟਾਂ ਪਾ ਕੇ ਸਿੱਖਾਂ ਨੇ, ਸਾਰੇ ਪੰਜਾਬ ਨੇ। ਇਸ ਲਈ ਤੂੰ ਇਸ ਬੰਦੇ ਦੇ ਨਾਲ, ਜਿਹੜਾ ਕਾਤਲ ਬੰਦਾ ਹੈ, ਪਾਪੀ ਬੰਦੇ ਦੇ ਖਾਨਦਾਨ ਚੋਂ ਹੈ, ਇਹਦੇ ਨਾਲ ਕਦੇ ਡਿਬੇਟ ਦੇ ਵਿੱਚ ਨਹੀਂ ਬੈਠਣਾ। ਇਹ ਤੈਨੂੰ ਇੱਕ ਵੋਟ ਪਾਉਣ ਵਾਲੇ ਵਰਕਰ ਦੀ ਕਹਿ ਲਾ, ਆਮ ਗੁਰਸਿੱਖ ਦੀ ਕਹਿ ਲਾ, ਇੱਕ ਅਪੀਲ ਹੈ, ਇੱਕ ਬੇਨਤੀ ਹੈ ਵੀ ਇਹ ਬੰਦੇ ਨਾਲ ਬਹਿ ਕੇ ਆਪਦਾ ਭਰਾਵਾ ਸਟੇਟਸ ਖਰਾਬ ਨਾ ਕਰੀਂ। ਹਾਂ, ਬੈਠੀਂ ਇਹਨਾਂ ਦੇ ਵੱਡੇ ਆਗੂਆਂ ਨਾਲ ਬਹਿ ਜੀਂ ਜਿਨ੍ਹਾਂ ਦਾ ਕੋਈ ਸਟੈਂਡ ਹੈ।
ਇਸ ਲਈ ਮਾਨ ਸਾਹਿਬ, ਜੇ ਬਹਿਣਾ ਹੁੰਦਾ ਚੰਗੇ ਲੀਡਰਾਂ ਨਾਲ ਬਹਿ ਜਾਓ, ਇਸ ਬੁੱਚੜ ਦੇ ਪਰਿਵਾਰ ਨਾਲ ਕਦੇ ਨਾ ਬੈਠਿਓ। ਦੋਸਤੋ, ਚੈਨਲ ਪੁਰਾਣਾ ਮੇਰਾ ਸਸਪੈਂਡ ਹੋ ਗਿਆ, ਆ ਨਵਾਂ ਚੈਨਲ ਹੈ। ਸੱਚ ਦੇ ਆਧਾਰ ਤੇ ਬੋਲਣ ਦੀ ਕੋਸ਼ਿਸ਼ ਕਰਦੇ ਹਾਂ, ਬੋਲਦੇ ਰਹਾਂਗੇ। ਇਸ ਲਈ ਆਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਤਾਂ ਕਿ ਆਪਾਂ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।